ਰਾਧਾ ਸੁਆਮੀ ਲਹਿਰ ਦਾ ਜੋ ਬਿਆਸ ਵਿੱਚ ਡੇਰਾ ਹੈ, ਇਹ 4 ਤੋਂ 5000 ਏਕੜ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਡੇਰੇ ਅੰਦਰ ਆਪਣਾ ਹੀ ਇੱਕ ਪੂਰਾ ਸ਼ਹਿਰ ਵਸਿਆ ਹੋਇਆ ਹੈ। ਪੈਰੋਕਾਰਾਂ ਤੇ ਸੈਲਾਨੀਆਂ ਦੇ ਰਹਿਣ ਲਈ ਰਿਹਾਇਸ਼ੀ ਕੰਪਲੈਕਸ ਬਣੇ ਹੋਏ ਨੇ, ਹਸਪਤਾਲ, ਸਕੂਲ, ਖੇਤੀਬਾੜੀ ਲਈ ਜ਼ਮੀਨ, ਡਾਈਨਿੰਗ ਹਾਲ ਤੇ ਵੱਡੀਆਂ ਰਸੋਈਆਂ, ਮੈਡੀਟੇਸ਼ਨ ਹਾਲ ਜਿਸ ਦੇ ਵਿੱਚ ਘੱਟੋ ਘੱਟ 5 ਲੱਖ ਲੋਕ ਬੈਠ ਸਕਦੇ ਨੇ। ਬਿਆਸ ਡੇਰੇ ਦੀ ਕਮਾਈ ਹਜ਼ਾਰਾਂ ਕਰੋੜ ਵਿੱਚ ਦੱਸੀ ਜਾਂਦੀ ਹੈ। ਵੈਸੇ ਡੇਰੇ ਨੇ ਕਦੇ ਵੀ ਆਪਣੀ ਕਮਾਈ ਬਾਰੇ ਜਨਤਕ ਤੌਰ ਤੇ ਰਿਪੋਰਟ ਪੇਸ਼ ਨਹੀਂ ਕੀਤੀ, ਪਰ ਇੰਨੀ ਜ਼ਮੀਨ ਤੇ ਰੀਅਲ ਏਸਟੇਟ ਹੋਣ ਕਰਕੇ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ ਭਾਰਤ ਵਿੱਚ ਚੱਲ ਰਹੀਆਂ ਸਭ ਤੋਂ ਅਮੀਰ ਧਾਰਮਿਕ ਸੰਸਥਾਵਾਂ ਵਿੱਚੋਂ ਇੱਕ ਹੈ। ਤਾਂ ਰਾਧਾ ਸੁਆਮੀ ਵਾਲੇ ਸਿੱਖ ਨੇ, ਹਿੰਦੂ ਨੇ ਜਾਂ ਕੌਣ ਨੇ? ਇਹ ਡੇਰੇ ਦੀ ਸ਼ੁਰੂਆਤ ਕਿਵੇਂ ਹੋਈ? ਡੇਰੇ ਨੂੰ ਕਿੰਨੀ ਕਮਾਈ ਹੈ ਤੇ ਕਿੱਥੋਂ ਆ ਰਹੀ ਹੈ? ਕੀ ਕੀ ਵਿਵਾਦ ਜੁੜੇ ਹੋਏ ਨੇ? ਸਭ ਕੁਝ ਤੁਸੀਂ ਇਹ ਵੀਡੀਓ ਵਿੱਚ ਜਾਣੋਗੇ। ਰਾਧਾ ਸੁਆਮੀ ਕੋਈ ਧਰਮ ਨਹੀਂ ਹੈਗਾ, ਇਹ ਇੱਕ ਅਧਿਆਤਮਿਕ ਲਹਿਰ ਹੈ। ਇਸ ਨੂੰ ਇੱਕ ਪਰੰਪਰਾ ਜਾਂ ਵਿਸ਼ਵਾਸ ਵੀ ਕਿਹਾ ਜਾਂਦਾ ਹੈ। ਇਸ ਦੀ ਸ਼ੁਰੂਆਤ ਸ਼ਿਵਦਿਆਲ ਸਿੰਘ ਨੇ ਬਸੰਤ ਪੰਚਮੀ ਵਾਲੇ ਦਿਨ ਉੱਤਰ ਪ੍ਰਦੇਸ਼ ਦੇ ਆਗਰਾ ਵਿੱਚ ਕੀਤੀ ਸੀ। 25 ਅਗਸਤ 1818 ਨੂੰ ਸ਼ਿਵਦਿਆਲ ਸਿੰਘ ਦਾ ਜਨਮ ਆਗਰਾ ਵਿੱਚ ਹੀ ਹੋਇਆ ਸੀ। ਇਹਨਾਂ ਦੇ ਮਾਤਾ-ਪਿਤਾ ਹਿੰਦੂ ਸੀ, ਪਰ ਉਹ ਗੁਰੂ ਨਾਨਕ ਦੇਵ ਜੀ ਦੇ ਵੀ ਪੈਰੋਕਾਰ ਸੀ। ਹਾਥਰਸ ਦੇ ਇੱਕ ਹੋਰ ਅਧਿਆਤਮਿਕ ਗੁਰੂ ਸੀ ਜਿਨ੍ਹਾਂ ਦਾ ਨਾਮ ਸੀ ਤੁਲਸੀ ਸਾਹਿਬ। ਸ਼ਿਵਦਿਆਲ ਸਿੰਘ ਤੇ ਉਹਨਾਂ ਦਾ ਪਰਿਵਾਰ ਇਹਨਾਂ ਦਾ ਵੀ ਪੈਰੋਕਾਰ ਸੀ। ਸ਼ਿਵਦਿਆਲ ਸਿੰਘ ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਤੋਂ ਕਾਫੀ ਪ੍ਰਭਾਵਿਤ ਸੀ। ਤੁਲਸੀ ਸਾਹਿਬ ਨੇ ਹੀ ਸ਼ਿਵਦਿਆਲ ਸਿੰਘ ਨੂੰ ਸੂਰਤ ਸ਼ਬਦ ਯੋਗ ਸਿਖਾਇਆ। ਸੰਤ ਮਤ ਵਿੱਚ ਇਹ ਇੱਕ ਸਿਮਰਨ ਹੁੰਦਾ ਹੈ, ਮਤਲਬ ਆਪਣੀ ਆਤਮਾ ਨੂੰ ਬ੍ਰਹਮ ਨਾਲ ਮਿਲਾਉਣ ਲਈ ਇਹ ਸਿਮਰਨ ਕਰਨਾ ਸਿਖਾਇਆ, ਗੁਰੂ ਵਿੱਚ ਸ਼ਰਧਾ ਰੱਖਣੀ ਸਿਖਾਈ, ਸ਼ਾਕਾਹਾਰੀ ਰਹਿਣ ਲਈ ਕਿਹਾ ਗਿਆ, ਬ੍ਰਹਮਚਾਰੀ ਬਣਨ ਲਈ ਨਹੀਂ ਕਿਹਾ ਗਿਆ। ਸ਼ਿਵਦਿਆਲ ਸਿੰਘ ਤੁਲਸੀ ਸਾਹਿਬ ਦੇ ਨਾਲ-ਨਾਲ ਹੀ ਰਹਿੰਦੇ, ਪਰ ਇਹਨਾਂ ਨੇ ਉਹਨਾਂ ਤੋਂ ਗੱਦੀ ਨਹੀਂ ਲਈ, ਮਤਲਬ ਉਹਨਾਂ ਦੇ ਉੱਤਰਾਧਿਕਾਰੀ ਨਹੀਂ ਬਣੇ। ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਲੈਣ ਤੋਂ ਬਾਅਦ ਇਹ ਫਾਰਸੀ ਭਾਸ਼ਾ ਦੇ ਅਨੁਵਾਦਕ ਵਜੋਂ ਨੌਕਰੀ ਵੀ ਕਰਦੇ ਰਹੇ ਤੇ ਬਾਅਦ ਵਿੱਚ ਛੱਡ ਦਿੱਤੀ। ਫਿਰ ਜ਼ਿਆਦਾ ਸਮਾਂ ਧਾਰਮਿਕ ਕੰਮਾਂ ਵਿੱਚ ਹੀ ਲਗਾਇਆ। ਫਿਰ ਸੰਨ 1861 ਵਿੱਚ ਇਹਨਾਂ ਨੇ ਆਪਣਾ ਅਲੱਗ ਹੀ ਅੰਦੋਲਨ ਚਲਾਇਆ ਜਾਂ ਕਹਿ ਲਈਏ ਲਹਿਰ ਚਲਾਈ, ਜਿਸ ਦਾ ਨਾਮ ਰੱਖਿਆ ਰਾਧਾ ਸੁਆਮੀ। ਰਾਧਾ ਦਾ ਮਤਲਬ ਸੀ ਆਤਮਾ, ਸੁਆਮੀ ਦਾ ਮਤਲਬ ਸੀ ਪਰਮਾਤਮਾ। ਇਹਨਾਂ ਨੇ ਭਾਸ਼ਣ ਦੇਣੇ ਸ਼ੁਰੂ ਕਰ ਦਿੱਤੇ ਜਾਂ ਕਹਿ ਲਈਏ ਕਿ ਆਪਣੇ ਗੁਰੂ ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਸਤਸੰਗ ਲਗਾਉਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਉਹਨਾਂ ਨਾਲ ਕਾਫੀ ਲੋਕ ਜੁੜਨ ਲੱਗੇ। ਕਾਫੀ ਲੰਬਾ ਸਮਾਂ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਜਿਵੇਂ-ਜਿਵੇਂ ਉਹਨਾਂ ਦੇ ਪੈਰੋਕਾਰਾਂ ਦੀ ਗਿਣਤੀ ਵਧੀ ਤਾਂ ਉਹਨਾਂ ਨੇ ਆਪਣੇ ਕੁਝ ਪੈਰੋਕਾਰਾਂ ਨੂੰ ਵਿਸ਼ੇਸ਼ ਅਧਿਕਾਰ ਦੇ ਦਿੱਤੇ ਕਿ ਉਹ ਆਪਣੇ-ਆਪਣੇ ਖੇਤਰਾਂ ਵਿੱਚ ਜਾ ਕੇ ਰਾਧਾ ਸੁਆਮੀ ਧਰਮ ਦਾ ਪ੍ਰਚਾਰ ਕਰ ਸਕਦੇ ਨੇ, ਮਤਲਬ ਆਪਣੇ-ਆਪਣੇ ਇਲਾਕੇ ਵਿੱਚ ਰਾਧਾ ਸੁਆਮੀ ਲਹਿਰ ਦੀ ਸ਼ੁਰੂਆਤ ਕਰ ਸਕਦੇ ਨੇ। ਇਹ ਵਿਸ਼ੇਸ਼ ਅਧਿਕਾਰਾਂ ਵਾਲੇ ਪੈਰੋਕਾਰਾਂ ਵਿੱਚੋਂ ਹੀ ਇੱਕ ਸੀ ਬਾਬਾ ਜੈਮਲ ਸਿੰਘ। ਇਹ ਕਾਫੀ ਲੰਬੇ ਸਮੇਂ ਤੋਂ ਰਾਧਾ ਸੁਆਮੀ ਲਹਿਰ ਨਾਲ ਜੁੜੇ ਹੋਏ ਸੀ। ਉਦੋਂ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਹੋਇਆ ਕਰਦਾ ਸੀ। ਤਾਂ ਜੈਮਲ ਸਿੰਘ ਦਾ ਜਨਮ ਸਿੱਖ ਰਾਜ ਸਮੇਂ ਪਿੰਡ ਘੁੰਮਣ ਤੇ ਹੁਣ ਜ਼ਿਲ੍ਹਾ ਗੁਰਦਾਸਪੁਰ ਸੰਨ 1839 ਵਿੱਚ ਹੋਇਆ ਸੀ। 5 ਸਾਲ ਦੀ ਉਮਰ ਵਿੱਚ ਹੀ ਇਹਨਾਂ ਨੇ ਆਪਣੀ ਸਿੱਖਿਆ ਇੱਕ ਰਿਸ਼ੀ ਖੇਮਦਾਸ ਕੋਲੋਂ ਪੂਰੀ ਕੀਤੀ। 2 ਸਾਲਾਂ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੰਗੇ ਪਾਠਕ ਬਣ ਗਏ ਸੀ ਤੇ ਦਸਮ ਗ੍ਰੰਥ ਵੀ ਪੜ੍ਹ ਲਿਆ ਸੀ। 12 ਸਾਲ ਦੀ ਉਮਰ ਵਿੱਚ ਉਸਨੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਇੱਕ ਰੱਬ ਦੀ ਭਾਲ ਕਰਨੀ ਸ਼ੁਰੂ ਕੀਤੀ। ਉਹਨਾਂ ਨੂੰ ਆਪਣੇ ਲਈ ਇੱਕ ਮਾਸਟਰ ਦੀ ਜ਼ਰੂਰਤ ਸੀ ਜੋ ਉਸ ਨੂੰ ਅਨਹਦ ਸ਼ਬਦ ਬਾਰੇ ਵਿਆਖਿਆ ਕਰ ਸਕੇ। ਇਸੇ ਭਾਲ ਵਿੱਚ ਉਹ 14 ਸਾਲ ਦੀ ਉਮਰ ਵਿੱਚ ਹੀ ਨਿਕਲ ਗਏ। 1859 ਵਿੱਚ ਉਹ ਉੱਤਰ ਪ੍ਰਦੇਸ਼ ਦੇ ਆਗਰਾ ਪਹੁੰਚੇ ਤੇ ਸ਼ਿਵਦਿਆਲ ਸਿੰਘ ਨੂੰ ਆਪਣਾ ਗੁਰੂ ਮੰਨਿਆ। ਇੱਥੋਂ ਰਾਧਾ ਸੁਆਮੀ ਲਹਿਰ ਨਾਲ ਜੁੜੇ ਤੇ 17 ਸਾਲ ਦੀ ਉਮਰ ਵਿੱਚ ਬ੍ਰਿਟਿਸ਼ ਇੰਡੀਅਨ ਫੌਜ ਵਿੱਚ ਸਿਪਾਹੀ ਤੇ ਹੌਲਦਾਰ ਵਜੋਂ ਵੀ ਨੌਕਰੀ ਕੀਤੀ। ਸੇਵਾ ਮੁਕਤੀ ਤੋਂ ਬਾਅਦ ਇਹ ਬਿਆਸ ਕਸਬੇ ਦੇ ਕੋਲ ਬਿਲਕੁਲ ਉਜਾੜ ਤੇ ਅਲੱਗ-ਥਲੱਗ ਪਈ ਜ਼ਮੀਨ ਵਿੱਚ ਵਸ ਗਏ ਤੇ ਜੈਮਲ ਸਿੰਘ ਉਹ ਵਿਸ਼ੇਸ਼ ਲੋਕਾਂ ਵਿੱਚੋਂ ਇੱਕ ਸੀ ਜੋ ਸ਼ਿਵਦਿਆਲ ਸਿੰਘ ਦੁਆਰਾ ਚੁਣੇ ਗਏ ਸੀ ਕਿ ਆਪਣੇ ਆਪਣੇ ਖੇਤਰਾਂ ਵਿੱਚ ਜਾ ਕੇ ਧਰਮ ਪ੍ਰਚਾਰ ਕਰ ਸਕਦੇ ਨੇ। ਤਾਂ ਇਹਨਾਂ ਨੇ ਐਵੇਂ ਹੀ ਕੀਤਾ, ਆਪਣੇ ਗੁਰੂ ਸ਼ਿਵਦਿਆਲ ਸਿੰਘ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਹੌਲੀ-ਹੌਲੀ ਇਹ ਉਜਾੜ ਪਈ ਜਗ੍ਹਾ ਤੇ ਲੋਕ ਆਉਣ ਲੱਗੇ ਤੇ ਰਾਧਾ ਸੁਆਮੀ ਲਹਿਰ ਨਾਲ ਜੁੜਨ ਲੱਗੇ। ਇਹ ਜਗ੍ਹਾ ਇੱਕ ਬਸਤੀ ਬਣ ਗਈ। ਅੱਗੇ ਚੱਲ ਕੇ ਇਹੀ ਜਗ੍ਹਾ ਬਾਬਾ ਜੈਮਲ ਸਿੰਘ ਦਾ ਡੇਰਾ ਜਾਂ ਡੇਰਾ ਬਾਬਾ ਜੈਮਲ ਸਿੰਘ ਜਾਂ ਰਾਧਾ ਸੁਆਮੀ ਸਤਸੰਗ ਬਿਆਸ ਦੇ ਨਾਮ ਨਾਲ ਮਸ਼ਹੂਰ ਹੋਈ। ਸੰਨ 1891 ਵਿੱਚ ਜੈਮਲ ਸਿੰਘ ਨੇ ਹੀ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੀ ਸਥਾਪਨਾ ਬਿਆਸ ਦਰਿਆ ਦੇ ਕੋਲ ਕੀਤੀ ਸੀ। 1903 ਵਿੱਚ ਜੈਮਲ ਸਿੰਘ ਦੀ ਮੌਤ ਹੋਈ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਆਪਣੇ ਇੱਕ ਅਨੁਯਾਈ ਸ਼ਾਵਣ ਸਿੰਘ ਨੂੰ ਆਪਣਾ ਉੱਤਰਾਧਿਕਾਰੀ ਚੁਣ ਲਿਆ ਸੀ, ਜਿਸ ਨੇ ਅੱਗੇ ਚੱਲ ਕੇ ਰਾਧਾ ਸੁਆਮੀ ਬਿਆਸ ਡੇਰੇ ਨੂੰ ਕਾਫੀ ਵਧਾਇਆ। ਮਤਲਬ ਅੱਜ ਜੋ ਤੁਸੀਂ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦਾ ਨਾਮ ਸੁਣਦੇ ਹੋ, ਉਸ ਦੀ ਸ਼ੁਰੂਆਤ ਇੱਥੋਂ ਹੀ ਹੋਈ ਸੀ। ਅੱਜ ਵੀ ਇਹ ਲਹਿਰ ਆਪਣੇ ਪੁਰਾਣੇ ਗੁਰੂਆਂ ਦੇ ਵਿਚਾਰਾਂ ਅਨੁਸਾਰ ਹੀ ਚੱਲਦੀ ਆ ਰਹੀ ਹੈ। ਹੁਣ ਇਹ ਡੇਰੇ ਦੀ ਅਗਵਾਈ ਬਾਬਾ ਗੁਰਿੰਦਰ ਸਿੰਘ ਕਰ ਰਹੇ ਨੇ। 1 ਅਗਸਤ 1954 ਨੂੰ ਜਨਮੇ ਗੁਰਿੰਦਰ ਸਿੰਘ ਬਿਆਸ ਡੇਰੇ ਦੀ ਅਗਵਾਈ ਕਰ ਰਹੇ ਨੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਇਹਨਾਂ ਨੇ ਬੈਚਲਰ ਆਫ ਕਾਮਰਸ ਡਿਗਰੀ ਹਾਸਲ ਕੀਤੀ ਹੋਈ ਹੈ। 1990 ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੀ ਗੱਦੀ ਸੰਭਾਲਣ ਤੋਂ ਪਹਿਲਾਂ ਇਹ ਸਪੇਨ ਵਿੱਚ ਕੰਮ ਕਰ ਰਹੇ ਸੀ। ਹੁਣ ਹਰ ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਵੱਡੀ ਭੀੜ ਇਹਨਾਂ ਨੂੰ ਮਿਲਣ ਆਉਂਦੀ ਹੈ। ਅਪ੍ਰੈਲ ਤੋਂ ਅਗਸਤ ਵਿਚਕਾਰ ਇਹ ਭਾਰਤ ਤੋਂ ਬਾਹਰ ਵੀ ਰਾਧਾ ਸੁਆਮੀ ਲਹਿਰ ਦਾ ਪ੍ਰਚਾਰ ਕਰਨ ਜਾਂਦੇ ਨੇ। ਰਾਧਾ ਸੁਆਮੀ ਸਤਸੰਗ ਬਿਆਸ ਦਾ ਮੁੱਖ ਡੇਰਾ ਇਹੀ ਹੈ ਜੋ ਬਿਆਸ ਦਰਿਆ ਦੇ ਕੰਢੇ ਬਣਿਆ ਹੋਇਆ ਹੈ। ਬਿਆਸ ਕਸਬੇ ਵਿੱਚ ਪੈਂਦਾ ਹੈ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਆਉਂਦਾ ਹੈ। ਬਿਆਸ ਡੇਰੇ ਦੀ ਸਥਾਪਨਾ ਜੈਮਲ ਸਿੰਘ ਨੇ ਕੀਤੀ ਸੀ। ਉਦੋਂ ਤੋਂ ਲੈ ਕੇ ਉੱਥੋਂ ਗੁਰੂ ਸ਼ਿਸ਼ ਦੀ ਪਰੰਪਰਾ ਚੱਲਦੀ ਆ ਰਹੀ ਹੈ। ਜੈਮਲ ਸਿੰਘ ਤੋਂ ਬਾਅਦ ਸ਼ਾਵਣ ਸਿੰਘ ਆਏ, ਫਿਰ ਜਗਤ ਸਿੰਘ, ਫਿਰ ਚਰਨ ਸਿੰਘ ਤੇ ਹੁਣ 1990 ਤੋਂ ਲੈ ਕੇ ਗੁਰਿੰਦਰ ਸਿੰਘ ਢਿੱਲੋਂ ਚੱਲ ਰਹੇ ਨੇ। ਇੱਥੇ ਦੱਸਣਾ ਜ਼ਰੂਰੀ ਹੈ ਕਿ ਹਾਲ ਹੀ ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ ਚਰਚਾ ਵਿੱਚ ਆਇਆ ਸੀ, ਕਿਉਂਕਿ ਜਸਦੀਪ ਸਿੰਘ ਗਿੱਲ ਨੂੰ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦਾ ਨਵਾਂ ਮੁਖੀ ਬਣਾਉਣ ਦੀ ਗੱਲ ਹੋ ਰਹੀ ਸੀ। ਬਾਕੀ ਫਿਲਹਾਲ ਗੁਰਿੰਦਰ ਸਿੰਘ ਢਿੱਲੋਂ ਨੂੰ ਹੀ ਡੇਰੇ ਦਾ ਮੁਖੀ ਦੱਸਿਆ ਜਾ ਰਿਹਾ ਹੈ। ਰਾਧਾ ਸੁਆਮੀਆਂ ਦੇ ਕਈ ਡੇਰੇ ਨੇ, ਜਿਨ੍ਹਾਂ ਵਿੱਚ ਸਭ ਤੋਂ ਵੱਧ ਚਰਚਾ ਵਿੱਚ ਬਿਆਸ ਵਾਲਾ ਡੇਰਾ ਹੀ ਹੈ। ਉਸ ਤੋਂ ਬਾਅਦ ਰਾਧਾ ਸੁਆਮੀ ਦਿਆਲਬਾਗ ਡੇਰਾ ਜੋ ਕਿ ਆਗਰਾ ਵਿੱਚ ਹੈ। ਬਾਕੀ ਇਹਨਾਂ ਦੇ ਭਾਰਤ ਵਿੱਚ ਬਹੁਤ ਸਾਰੇ ਡੇਰੇ ਨੇ ਤੇ ਨਾਲ-ਨਾਲ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਤੇ ਸਪੇਨ ਦੇ ਨਾਲ-ਨਾਲ ਹੋਰ ਵੀ ਕਈ ਦੇਸ਼ਾਂ ਵਿੱਚ ਬਣੇ ਹੋਏ ਨੇ ਤੇ ਇਹਨਾਂ ਦੇ ਪੈਰੋਕਾਰਾਂ ਦੀ ਸੰਖਿਆ ਵੀ ਲੱਖਾਂ ਕਰੋੜਾਂ ਵਿੱਚ ਹੈ। ਜੇਕਰ ਗੱਲ ਕਰੀਏ ਕਿ ਇਹਨਾਂ ਦੇ ਵਿਸ਼ਵਾਸ ਕੀ ਕੀ ਨੇ, ਤਾਂ ਸਭ ਤੋਂ ਪਹਿਲਾਂ ਸੰਤ ਮਤ ਫਿਲਾਸਫੀ ਆਉਂਦੀ ਹੈ। ਰਾਧਾ ਸੁਆਮੀ ਦੀਆਂ ਸਿੱਖਿਆਵਾਂ ਕਹਿੰਦੀਆਂ ਨੇ ਕਿ ਇੱਕ ਜੀਵਤ ਜਾਗਤ ਗੁਰੂ ਹੋਣਾ ਜ਼ਰੂਰੀ ਹੈ ਜੋ ਵਿਆਖਿਆ ਕਰਕੇ ਅਧਿਆਤਮਿਕਤਾ ਬਾਰੇ ਦੱਸੇ। ਦੂਸਰਾ, ਇਹ ਸਿਮਰਨ ਕਰਨ ਤੇ ਵੱਧ ਜ਼ੋਰ ਦਿੰਦੇ ਨੇ, ਮੰਨਦੇ ਨੇ ਕਿ ਸਿਮਰਨ ਕਰਕੇ ਆਪਣੇ ਅੰਦਰੋਂ ਹੀ ਭਗਵਾਨ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਤੀਸਰਾ ਹੈ ਸ਼ਾਕਾਹਾਰੀ ਤੇ ਸਾਦਾ ਜੀਵਨ। ਇੱਥੇ ਆਉਣ ਵਾਲੇ ਪੈਰੋਕਾਰਾਂ ਨੂੰ ਸਧਾਰਨ ਜੀਵਨ ਬਤੀਤ ਕਰਨ ਲਈ ਕਿਹਾ ਜਾਂਦਾ ਹੈ। ਬਾਕੀ ਨਸ਼ੇ ਤੇ ਸ਼ਰਾਬ ਵਗੈਰਾ, ਹਿੰਸਾ ਤੇ ਮਾਸਾਹਾਰੀ ਭੋਜਨ ਤੋਂ ਦੂਰ ਰਹਿਣ ਲਈ ਕਿਹਾ ਜਾਂਦਾ ਹੈ। ਚੌਥਾ ਹੈ ਯੂਨੀਵਰਸਲ ਬ੍ਰਦਰਹੁੱਡ, ਮਤਲਬ ਬਿਨਾਂ ਜਾਤ ਪਾਤ ਤੇ ਧਰਮ ਨਸਲ ਦਾ ਪ੍ਰਵਾਹ ਕੀਤੇ ਬਿਨਾਂ ਸਭ ਨੂੰ ਇੱਕੋ ਜਿਹੀ ਸਿੱਖਿਆ ਤੇ ਇਕੱਠੇ ਰਹਿਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਜਾਤ ਪਾਤ ਦਾ ਵਿਤਕਰਾ ਨਹੀਂ ਹੁੰਦਾ। ਬਾਕੀ ਆਪਸੀ ਪ੍ਰੇਮ ਪਿਆਰ ਵਧਾਉਣ ਲਈ ਕਿਹਾ ਜਾਂਦਾ ਹੈ। ਇਹ ਕੁਝ ਮੇਨ ਸਿੱਖਿਆਵਾਂ ਨੇ ਜੋ ਰਾਧਾ ਸੁਆਮੀ ਬਿਆਸ ਡੇਰੇ ਵਿੱਚ ਦਿੱਤੀਆਂ ਜਾਂਦੀਆਂ ਨੇ। ਜੇਕਰ ਗੱਲ ਕਰੀਏ ਇਹਨਾਂ ਦੀ ਕਮਾਈ ਦੀ, ਤਾਂ ਹਰ ਸਾਲ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਨੂੰ ਹਜ਼ਾਰਾਂ ਕਰੋੜ ਰੁਪਏ ਦੀ ਕਮਾਈ ਹੁੰਦੀ ਹੈ। ਵੈਸੇ ਡੇਰੇ ਦੀ ਆਮਦਨ ਬਾਰੇ ਜਾਣਕਾਰੀ ਛੁਪਾ ਕੇ ਹੀ ਰੱਖੀ ਜਾਂਦੀ ਹੈ, ਜਨਤਕ ਨਹੀਂ ਕੀਤਾ ਜਾਂਦਾ, ਪਰ ਇੱਕ ਅੰਦਾਜ਼ੇ ਮੁਤਾਬਕ ਹਰ ਸਾਲ ਕਰੀਬ 3000 ਕਰੋੜ ਰੁਪਏ ਦੀ ਕਮਾਈ ਹੋ ਸਕਦੀ ਹੈ। ਕਮਾਈ ਦੇ ਸਰੋਤਾਂ ਵਿੱਚ ਸਭ ਤੋਂ ਪਹਿਲਾਂ ਹੈ ਦਾਨ। ਜਦੋਂ ਕੋਈ ਵੀ ਇੱਥੇ ਧਾਰਮਿਕ ਸਮਾਗਮ ਹੁੰਦਾ ਹੈ, ਸਤਸੰਗ ਹੁੰਦੇ ਨੇ, ਤਾਂ ਉਦੋਂ ਡੇਰੇ ਦੇ ਪੈਰੋਕਾਰ ਆਪਣੀ ਸਵੈ ਇੱਛਾ ਨਾਲ ਦਾਨ ਦਿੰਦੇ ਨੇ। ਬਾਕੀ ਡੇਰੇ ਕੋਲ ਖੇਤੀਬਾੜੀ ਕਰਨ ਲਈ ਵਿਸ਼ਾਲ ਜ਼ਮੀਨ ਹੈ ਤੇ ਡੇਰੇ ਅੰਦਰ ਰੀਅਲ ਏਸਟੇਟ ਹੋਣ ਕਰਕੇ ਡੇਰੇ ਨੂੰ ਕਾਫੀ ਜ਼ਿਆਦਾ ਕਮਾਈ ਹੁੰਦੀ ਹੈ। ਡੇਰੇ ਦੇ ਕਈ ਚੈਰੀਟੇਬਲ ਟਰਸਟ ਵੀ ਚੱਲ ਰਹੇ ਨੇ, ਵਿੱਦਿਅਕ ਸੰਸਥਾਵਾਂ ਨੇ, ਸਿਹਤ ਸਹੂਲਤਾਂ ਨੇ, ਇਹੋ ਜਿਹੇ ਪ੍ਰੋਜੈਕਟਾਂ ਤੋਂ ਵੀ ਡੇਰੇ ਨੂੰ ਕਮਾਈ ਹੁੰਦੀ ਹੈ। ਜਦੋਂ ਕੋਈ ਅਜਿਹੀ ਸੰਸਥਾ ਬਣਦੀ ਹੈ ਜਿਸ ਨਾਲ ਲੱਖਾਂ ਕਰੋੜਾਂ ਪੈਰੋਕਾਰ ਜੁੜਦੇ ਨੇ, ਤਾਂ ਉਸ ਨਾਲ ਵਿਵਾਦ ਜੁੜਨੇ ਲਾਜ਼ਮੀ ਨੇ। ਇਸੇ ਤਰ੍ਹਾਂ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਨਾਲ ਵੀ ਵਿਵਾਦ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਹੈ ਜ਼ਮੀਨੀ ਵਿਵਾਦ। ਜਿਵੇਂ ਜਿਵੇਂ ਡੇਰਾ ਵਧਿਆ ਤਾਂ ਡੇਰੇ ਦੇ ਆਸ-ਪਾਸ ਦੀ ਜ਼ਮੀਨ ਹੌਲੀ-ਹੌਲੀ ਡੇਰੇ ਨੇ ਹਾਸਲ ਕੀਤੀ, ਤਾਂ ਸਥਾਨਕ ਭਾਈਚਾਰਿਆਂ ਵੱਲੋਂ ਲੰਬੇ ਸਮੇਂ ਤੋਂ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਕਿ ਡੇਰੇ ਨੇ ਉਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਮਤਲਬ ਦਰਿਆਵਾਂ ਦੀ ਜ਼ਮੀਨ ਤੇ ਜੰਗਲੀ ਖੇਤਰ ਤੇ ਕਬਜ਼ਾ ਕੀਤਾ ਗਿਆ ਹੈ। ਕਿਹਾ ਜਾਂਦਾ ਕਿ ਸਹੀ ਤਰੀਕੇ ਨਾਲ ਜ਼ਮੀਨ ਹਾਸਲ ਨਹੀਂ ਕੀਤੀ ਗਈ। ਇਹ ਇਲਜ਼ਾਮ ਲੰਬੇ ਸਮੇਂ ਤੋਂ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਤੇ ਲੱਗਦੇ ਆਏ ਨੇ। ਦੂਸਰਾ ਇਲਜ਼ਾਮ ਹੈ ਕਿ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ ਕਾਫੀ ਜ਼ਿਆਦਾ ਅਮੀਰ ਹੋ ਚੁੱਕਾ ਹੈ, ਜ਼ਮੀਨ ਜਾਇਦਾਦ ਕਾਫੀ ਜ਼ਿਆਦਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਕਾਰੋਬਾਰ ਚੱਲ ਰਹੇ ਨੇ, ਪਰ ਡੇਰੇ ਨੇ ਕਦੇ ਵੀ ਆਪਣੇ ਰੁਪਏ ਪੈਸੇ ਬਾਰੇ ਜਾਣਕਾਰੀ ਜਨਤਕ ਨਹੀਂ ਹੋਣ ਦਿੱਤੀ ਕਿ ਕਿੰਨਾ ਰੁਪਿਆ ਆਉਂਦਾ ਹੈ ਤੇ ਕਿੱਥੇ-ਕਿੱਥੇ ਖਰਚ ਹੁੰਦਾ ਹੈ। ਬੇਸ਼ੱਕ ਡੇਰੇ ਦੀ ਕਮਾਈ ਦਾ ਮੁੱਖ ਸਾਧਨ ਦਾਨ ਹੀ ਦੱਸਿਆ ਜਾਂਦਾ ਹੈ, ਪਰ ਫਿਰ ਵੀ ਡੇਰੇ ਨੇ ਇਸ ਬਾਰੇ ਕਦੇ ਵੀ ਰਿਪੋਰਟਾਂ ਜਨਤਕ ਨਹੀਂ ਕੀਤੀਆਂ। ਤਾਂ ਇਸ ਦੇ ਆਲੋਚਕ ਕਹਿੰਦੇ ਨੇ ਕਿ ਡੇਰੇ ਨੂੰ ਇਹ ਮਾਮਲੇ ਦੇ ਵਿੱਚ ਥੋੜਾ ਪਾਰਦਰਸ਼ੀ ਬਣਨਾ ਚਾਹੀਦਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਨਾਲ ਜੁੜਿਆ ਤੀਸਰਾ ਵਿਵਾਦ, ਜਿਸ ਬਾਰੇ ਸਮੇਂ-ਸਮੇਂ ਤੇ ਅਫਵਾਹਾਂ ਆਉਂਦੀਆਂ ਰਹਿੰਦੀਆਂ ਨੇ। ਜਦੋਂ ਇਹ ਡੇਰੇ ਦਾ ਕੋਈ ਇੱਕ ਗੁਰੂ ਦੁਨੀਆ ਤੋਂ ਚਲਿਆ ਜਾਂਦਾ ਹੈ ਤਾਂ ਅਗਲੇ ਗੁਰੂ ਕੌਣ ਹੋਣਗੇ, ਗੁਰਗੱਦੀ ਕੌਣ ਸੰਭਾਲੇਗਾ, ਇਸ ਬਾਰੇ ਵਿਵਾਦ ਹੋ ਜਾਂਦਾ ਹੈ। ਕਿਹਾ ਜਾਂਦਾ ਕਿ ਇਹਦੇ ਬਾਰੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ, ਪਰ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਨੇ ਇਹਦੇ ਬਾਰੇ ਵੀ ਕੋਈ ਜਨਤਕ ਜਾਣਕਾਰੀ ਨਹੀਂ ਦਿੱਤੀ। ਤਾਂ ਇਸ ਤਰ੍ਹਾਂ ਦੇ ਕਈ ਛੋਟੇ-ਮੋਟੇ ਵਿਵਾਦ ਨੇ। ਤਾਂ ਉਮੀਦ ਕਰਦੇ ਹਾਂ ਕਿ ਰਾਧਾ ਸੁਆਮੀ ਤੇ ਬਿਆਸ ਡੇਰੇ ਨਾਲ ਜੁੜੀ ਹੋਈ ਜੋ ਵੀ ਮੁੱਖ ਜਾਣਕਾਰੀ ਸੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਕਰ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਸਕਦੇ ਹੋ। ਤੁਸੀਂ ਸਾਡਾ ਇਹੀ ਕੰਟੈਂਟ ਸਾਡੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਤੇ ਵੀ ਦੇਖ ਸਕਦੇ ਹੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।